ਨਹੀਂ। ਹਾਂਜੀ ਦੋਸਤੋ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਸਵੇਰ ਦਾ ਮੌਸਮ ਬਹੁਤ ਹੀ ਵਧੀਆ ਤੇ ਧੰਨ ਧੰਨ ਹੋਈ ਪਈ ਸਾਰੇ ਪਾਸੇ। ਤੇ ਆਪਾਂ ਆ ਗਏ ਆਪਣੀ ਮੋਟਰ ਤੇ, ਹੁਣ ਕੱਢਦੇ ਆਂ ਗੇੜਾ ਸ਼ੇੜਾ ਅਤੇ ਨਾਲ ਹੀ ਤੁਹਾਨੂੰ ਗੇੜਾ ਮਰਾਉਣੇ ਆ ਝੋਨੇ ਦਾ। ਤੇ ਆਹ ਆਪਣੀ ਮੋਟਰ ਤੇ ਉੱਤੇ ਨਾਂ ਲਿਖਿਆ Sukh95 Vlog, ਆਪਣਾ ਯੂਟਿਊਬ ਚੈਨਲ ਦਾ ਨਾਂ ਏ। ਤੇ ਫੇਸਬੁੱਕ ਦਾ ਹੈਗਾ ਸੁੱਖ ਦੌਲੇ ਵਾਲੀਆ। ਫੇਸਬੁੱਕ ਤੇ ਜਿਹੜਾ ਪੇਜ ਆਪਣਾ, ਉਹਨੂੰ ਫੋਲੋ ਕਰ ਲਿਆ ਜੇ, ਅਤੇ ਜਿਹੜਾ ਹੈਗਾ ਆਪਣਾ ਯੂਟਿਊਬ ਤੇ ਚੈਨਲ Sukh95 Vlog, ਉਹਨੂੰ ਸਬਸਕ੍ਰਾਈਬ ਕਰ ਲਿਆ ਜੇ। ਤੇ ਸਵੇਰ ਦਾ ਮੌਸਮ ਬਹੁਤ ਹੀ ਵਧੀਆ, ਦੇਖੋ ਚਾਰੇ ਪਾਸੇ ਸਵੇਰੇ ਸਵੇਰੇ ਹਰਿਆਲੀ, ਠੰਡੀ ਠੰਡੀ ਹਵਾ ਵਗਦੀ ਪਈ ਏ। ਤੇ ਹੁਣ ਆਪਾਂ ਕੱਢ ਕੇ ਆਉਣੇ ਆ ਝੋਨੇ ਦਾ ਗੇੜਾ। ਵੇਹਣੇ ਆ ਸਵੇਰੇ ਸਵੇਰੇ ਕਿਤੇ ਖੁੱਡ ਖੱਡ ਤੇ ਨਹੀਂ ਪਈ ਗੀ, ਕਿਉਂ ਚੂਹਿਆਂ ਦਾ ਕੋਈ ਪਤਾ ਹੀ ਕੋਈ ਨਹੀਂ ਲੱਗਦਾ ਗਾ, ਕਦੋਂ ਕਾਰਾ ਕਰ ਜਾਣਾ। ਤੇ ਦੂਸਰੀ ਗੱਲ ਇਹ ਕਿ ਸਾਡੀ ਪੈਲੀ ਦੇ ਵਿੱਚ ਗੰਡੋਏ ਬਹੁਤ ਜ਼ਿਆਦਾ ਨੇ, ਇਹ ਵੱਟਾਂ ਪੋਲੀਆਂ ਕਰ ਦਿੰਦੇ ਨੇ। ਤੇ ਤੁਹਾਨੂੰ ਵਿਖਾਉਣੇ ਆ ਕਿੰਨੀਆਂ ਕੁ ਵੱਟਾਂ ਪੋਲੀਆਂ ਕੀਤੀਆਂ ਗਈਆਂ ਨੇ ਤੇ ਕਿੱਥੋਂ ਕਿੱਥੋਂ ਪਾਣੀ ਲੀਕ ਕਰਦਾ। ਆਹ ਦੇਖੋ ਗੰਡੋਇਆਂ ਦਾ ਕਾਰਾ। ਗੰਡੋਇਆਂ ਨੇ ਨਾ ਕਿਵੇਂ ਆਵੇ ਵੱਟਾਂ ਕੀਤੀਆਂ ਹੋਈਆਂ ਪੋਲੀਆਂ। ਗੰਡੋਏ ਸਾਡੀ ਪੈਲੀ ਵਿੱਚ ਬਹੁਤ ਜ਼ਿਆਦਾ ਨੇ। ਇਹ ਪਾਸੇ ਵੇਖੋ, ਆਹ ਸਾਰੀ ਵੱਟ ਦੀ ਡੰਡ ਲਾਹ ਦਿੰਦੇ ਨੇ। ਬਾਕੀ ਗੰਡੋਇਆਂ ਦਾ ਫਾਇਦਾ ਵੀ ਹੈਗਾ, ਜੇਹੜੀ ਇਹ ਮਿੱਟੀ ਖਾ ਖਾ ਕੇ ਬਾਹਰ ਕੱਢਦੇ ਨਾ, ਆਹ ਜੇਹੜੀ, ਇਹ ਵੀ ਇੱਕ ਖਾਦ ਹੀ ਏ। ਲਓ, ਬੱਦਲ ਗੱਜਣਾ ਸ਼ੁਰੂ ਹੋ ਗਿਆ। ਮੌਸਮ ਵੇਖੋ ਉੱਤੇ, ਮੌਸਮ ਵੀ ਪੂਰਾ ਬੇਈਮਾਨ ਹੋਇਆ ਤੇ ਗੱਜਦਾ ਪਿਆ। ਸਾਰੀ ਖਾਲੀ ਦੀ ਨਾ ਡੰਡ ਲਾਹ ਦਿੰਦੇ ਨੇ, ਓਨੀ ਤਾਂ ਚੂਹੇ ਨਹੀਂ ਲਾਹੁੰਦੇ ਗੇ ਜਿੰਨੀ ਇਹ ਗੰਡੋਏ ਲਾਹ ਦਿੰਦੇ ਨੇ। ਇੱਧਰ ਵੇਖੋ, ਆਹ ਗੰਡੋਇਆਂ ਦੇ ਕੰਮ ਹੀ ਏ, ਵੱਟਾਂ ਪੋਲੀਆਂ ਕਰ ਦਿੰਦੇ ਨੇ, ਫਿਰ ਪਾਣੀ ਸਿਮਦਾ ਰਹਿੰਦਾ ਬਾਹਰ। ਅੱਜ ਦਾ ਮੌਸਮ ਬਣਿਆ ਹੋਇਆ, ਕੀ ਆਂਹਦੇ ਹੁੰਦੇ ਨੇ, ਸਾਡੇ ਖੂਹ ਤੇ ਸ਼ਿਮਲਾ। ਅੱਜ ਦਾ ਖੂਹ ਤੇ ਸ਼ਿਮਲੇ ਵਾਲੀ ਗੱਲ ਬਣੀ ਹੋਈ ਏ।
ਦੂਰੋਂ ਕੁਛ ਇਸ ਤਰ੍ਹਾਂ ਆਪਣੀ ਮੋਟਰ ਦਾ ਨਜ਼ਾਰਾ। ਕਿੰਨੇ ਸੰਘਣੇ ਰੁੱਖ ਨੇ। ਤੇ ਹਰ ਇੱਕ ਨੂੰ ਹੱਥ ਜੋੜ ਕੇ ਇਹੋ ਹੀ ਬੇਨਤੀ ਕਰਦੇ ਆਂ, ਆਪਦੀ ਮੋਟਰ ਤੇ ਤਿੰਨ ਚਾਰ ਰੁੱਖ ਤਾਂ ਜ਼ਰੂਰ ਲਾਵੋ, ਜੇ ਰਾਹ ਦੇ ਨਾਲ ਤੁਹਾਡੀ ਮੋਟਰ ਤਾਂ, ਜੇ ਦੂਰ ਵੀ ਤਾਂ ਵੀ ਲਾਵੋ। ਰਾਹ ਦੇ ਬੈਠੇਗਾ ਤੁਹਾਡੀ ਮੋਟਰ ਤੇ, ਤੇ ਕੋਈ ਅਸੀਸ ਦੇ ਕੇ ਹੀ ਜਾਵੇਗਾ। ਅੱਜ ਤੋਂ ਕੋਈ 10-15 ਦਿਨ ਪਹਿਲਾਂ ਨਾ ਸਾਰੇ ਵਾਹਣ ਸੁੱਕੇ ਹੀ ਸੁੱਕੇ, ਸਾਰੇ ਪਾਸੇ ਮਿੱਟੀ ਮਿੱਟੀ ਦਿਸਦੀ ਸੀ। ਉਸ ਤੋਂ ਬਾਅਦ ਪਾਣੀ ਦਿਸਣਾ ਸ਼ੁਰੂ ਹੋ ਗਿਆ ਤੇ ਹੁਣ ਇਹ ਕਰਮਾਂ ਵਾਲੀ ਧਰਤੀ ਤੇ ਚਾਰੇ ਪਾਸੇ ਹਰਿਆਲੀ ਦਿਸਦੀ ਏ। ਜਿੱਧਰ ਮਰਜ਼ੀ ਨਿਗਾਹ ਮਾਰ ਲਓ, ਸਾਰੇ ਪਾਸੇ ਹਰਿਆਲੀ ਹੀ ਦਿਸੇਗੀ। ਤੇ ਸਾਹਮਣੇ ਆਪਣੇ ਗੁਰਦੁਆਰਾ ਬਾਬਾ ਤੁਲਸੀ ਦਾਸ ਜੀ ਝੁੱਗੀ ਵਾਲੇ। ਲਓ ਜੀ, ਕਰ ਲਓ ਦਰਸ਼ਨ। 18, 19, 20, 20 ਵਾਲੇ ਦਿਨ ਮੇਲਾ ਹੁੰਦਾ। ਤੇ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ, ਹਾਜ਼ਰੀ ਲਵਾਉਂਦੀਆਂ ਨੇ। ਦੇਖੋ, ਇਹ ਆ ਧੰਨ ਧੰਨ ਸੰਤ ਬਾਬਾ ਤੁਲਸੀ ਦਾਸ ਜੀ ਝੁੱਗੀ ਵਾਲੇ। ਸਵੇਰੇ ਸਵੇਰੇ ਅੱਜ ਕਿੰਨਾ ਸੋਹਣਾ ਮੌਸਮ ਹੈ ਤੇ ਕੱਲ੍ਹ ਗਰਮੀ ਬਹੁਤ ਜ਼ਿਆਦਾ ਹੈ। ਅੱਜ ਦਾ ਦੂਰ ਤੀਕਰ ਨਿਗਾਹ ਮਾਰੋ, ਜਿੱਧਰ ਵੀ ਨਿਗਾਹ ਮਾਰੋਗੇ ਬੱਦਲ ਹੀ ਬੱਦਲ ਨੇ ਤੇ ਠੰਡੀ ਹਵਾ ਵਗਦੀ ਪਈ। ਝੋਨੇ ਨੂੰ ਵੇਖ ਕੇ ਤੁਹਾਨੂੰ ਦਿਸਦਾ ਹੀ ਹੋਣਾ ਕਿ ਕਿੰਨਾ ਵਧੀਆ ਝੂਮਦਾ ਪਿਆ। ਹਾਂਜੀ ਦੋਸਤੋ, ਆਹ ਸਾਈਡ ਦੇਖੋ, ਬੱਦਲ ਕਿੰਨਾ ਚੜ੍ਹ ਆਇਆ। ਰਾਤਾਂ ਹੀ ਪਾਉਂਦਾ ਆਉਂਦਾ, ਨਾਲ ਹੀ ਬਾਰਿਸ਼। ਪੂਰੇ ਜ਼ੋਰਾਂ ਸ਼ੋਰਾਂ 'ਚ ਮਿੰਟੋ ਮਿੰਟ ਹੀ ਹਨੇਰਾ ਹੁੰਦਾ ਆਉਂਦਾ। ਉਤਲੇ ਪਾਸੇ ਵੇਖੋ ਆਸਮਾਨ ਦਾ ਰੰਗ ਤੇ ਥੱਲੇ ਪਾਸੇ, ਤੇ ਲਾਈਟ ਵੀ ਗਈ ਚਲੀ। ਹਨੇਰੀ ਬਾਅਦ ਚ ਆਉਂਦੀ, ਲਾਈਟ ਪਹਿਲਾਂ ਚਲੀ ਜਾਂਦੀ। ਲਓ ਜੀ ਦੋਸਤੋ, ਮਿੰਟੋ ਮਿੰਟੀ ਕਾਲੀ ਘਟਾ ਛਾ ਗਈ। ਐ ਪਾਸੇ ਬੱਦਲ ਵੇਖ ਲਓ ਤੇ ਐ ਨੂੰ ਵੇਖ ਲਓ ਜੀ। ਮਿੰਟੋ ਮਿੰਟ ਰਾਤ ਪੈ ਗਈ ਜੀ। ਐ ਪਾਸੇ ਦਿਨ ਏ ਤੇ ਐਸ ਪਾਸੇ ਵੇਖੋ, ਇਹ ਨੇ ਰੱਬ ਦੇ ਰੰਗ।
ਤੇ ਮਸੀਤਾਂ ਵਾਲਾ ਸਾਈਡ ਤਾਂ ਕੁਛ ਦਿਸਦਾ ਈ ਨਹੀਂ ਹੈਗਾ ਗਾ। ਦੇਖੋ, ਕਾਲੀਆਂ ਰਾਤਾਂ ਛਾ ਗਈਆਂ, ਕਣੀਆਂ ਡਿੱਗਣੀਆਂ ਸ਼ੁਰੂ ਹੋ ਗਈਆਂ। ਤੇ ਕਿੱਥੇ ਕਿੱਥੇ ਬਾਰਿਸ਼ ਹੁੰਦੀ ਪਈ ਏ, ਕਮੈਂਟ ਕਰਕੇ ਜ਼ਰੂਰ ਦੱਸਣਾ। ਇਹ ਅੱਜ ਦਾ ਮੌਸਮ ਦਾ ਹਾਲ। ਅੱਜ ਦਾ ਉਹ ਗੱਲ ਬਣ ਗਈ ਸਾਡੇ ਖੂਹ ਤੇ ਸ਼ਿਮਲਾ। ਚਾਰੇ ਪਾਸੇ ਈ ਨਾ ਕਾਲੀਆਂ ਘਟਾਂ ਛਾ ਗਈਆਂ ਨੇ। ਬਹੁਤ ਸੋਹਣਾ ਮੌਸਮ ਏ ਤੇ ਗਰਮੀ ਵੀ 2-3 ਦਿਨ ਨਾ ਬਹੁਤ ਪਈ ਏ ਤੇ ਕਣੀਆਂ ਡਿੱਗਣੀਆਂ ਸ਼ੁਰੂ ਹੋ ਗਈਆਂ ਨੇ। ਆਹ ਖਾਲੀ ਦੇ ਵਿੱਚ ਵੇਖੋ, ਕਣੀਆਂ ਡਿੱਗਦੀਆਂ ਹੋਈਆਂ। ਲਓ ਜੀ, ਮਿੰਟੋ ਮਿੰਟ ਕਣੀਆਂ ਵਧ ਗਈਆਂ ਤੇ ਸਾਹਮਣੇ ਆਪਣਾ ਘਰ। ਆਹ ਲਓ। ਤੇ ਆਪਣੀਆਂ ਮੋਟਰਾਂ। ਇੱਥੇ ਕਣੀਆਂ ਹੇਠਾਂ ਘੱਟ ਈ ਡਿੱਗਦੀਆਂ ਨੇ ਮੋਟਰ ਦੇ, ਕਿਉਂ ਰੁੱਖ ਸੰਘਣੇ ਨੇ ਤੇ ਕਣੀ ਹੇਠਾਂ ਘੱਟ ਈ ਡਿੱਗਦੀ। ਵਾਹ, ਆਹ ਤਾਂ ਰੱਬ ਦੇ ਰੰਗ ਨਿਆਰੇ ਨੇ। ਅੱਜ ਤਾਂ ਮਿੰਟੋ ਮਿੰਟ ਸ਼ਿਮਲਾ ਬਣਾ ਤਾ। ਕਿੰਨਾ ਸੋਹਣਾ ਮੌਸਮ ਬਣ ਗਿਆ। ਤੇ ਉਧਰ ਜਿਹੜੇ ਰੁੱਖ ਨੇ ਆਪਣੀ ਮੋਟਰ ਤੇ, ਉਹ ਉਦੋਂ ਵੀ ਜ਼ਿਆਦਾ ਸੋਹਣੇ ਲੱਗਦੇ ਨੇ। ਦੂਰ ਦਾ ਵਿਊ ਵੇਖੀਏ ਨਾ ਜੀ, ਵੇਖੋ ਮੋਟਰ ਤੇ ਲੱਗੇ ਹੋਏ ਰੁੱਖ ਕਿੰਨੇ ਸੋਹਣੇ ਲੱਗਦੇ ਨੇ। ਤੇ ਇਸ ਤਰ੍ਹਾਂ ਹਰ ਇੱਕ ਨੂੰ ਰੁੱਖ ਲਾਉਣਾ ਚਾਹੀਦਾ ਆਪਦੀ ਮੋਟਰ ਤੇ। ਇੱਕ ਤਾਂ ਆਪਣੇ ਜੋ ਆਕਸੀਜਨ ਦੀ ਕਮੀ ਏ, ਉਹ ਪੂਰੀ ਹੋਵੇ, ਤੇ ਦੂਸਰੀ ਗੱਲ ਇਹ ਆ ਤੇ ਗਰਮੀ ਬਹੁਤ ਜ਼ਿਆਦਾ ਵਧ ਰਹੀ। ਇਹ ਆਪਣੇ ਆਉਣ ਵਾਲੀਆਂ ਨਸਲਾਂ ਨਾ ਜਿਹੜੀਆਂ, ਉਹਨਾਂ ਤੇ ਅਸਰ ਪੈਣਾ। ਇਸ ਕਰਕੇ ਰੁੱਖ ਜ਼ਰੂਰ ਲਾਈਏ ਤੇ ਆਪਣੇ ਪੰਜਾਬ ਦਾ ਵਾਤਾਵਰਨ ਬਚਾਈਏ। ਇੱਕ ਪੰਜਾਬ ਹੀ ਇਹੋ ਜਿਹਾ ਜਿੱਥੇ ਹਰ ਇੱਕ ਚੀਜ਼ ਹੋ ਜਾਂਦੀ, ਹਰ ਇੱਕ ਫਲਦਾਰ ਬੂਟਾ ਹੋ ਜਾਂਦਾ, ਪਰ ਆਪਾਂ ਲਾਉਂਦੇ ਨਹੀਂ ਹੈਗੇ। ਤੇ ਆਹ ਵੇਖੋ ਚੂਹੇ ਦੇ ਹਾਲ, ਖਲੋਤੇ ਪਾਣੀ ਦੇ ਵਿੱਚ ਨਾ ਝੋਨਾ ਵੱਢ ਜਾਂਦਾ। ਕੀ ਕਰੀਏ? ਚਲੋ। ਲਓ ਜੀ, ਮਿੰਟੋ ਮਿੰਟ ਰਾਤਾਂ ਪੈ ਗਈਆਂ, ਹਨੇਰੀ ਆ ਗਈ। ਹਾ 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 ਹਾ, ਠੰਡੀਆਂ ਹਵਾਵਾਂ ਮੇਰੇ ਸੋਹਣੇ ਪੰਜਾਬ ਦੀਆਂ। ਇਹ ਨੇ ਠੰਡੀਆਂ ਹਵਾਵਾਂ ਮੇਰੇ ਸੋਹਣੇ ਪੰਜਾਬ ਦੀਆਂ। ਤੇ ਆਹ ਹੈਗੇ ਕਰੇਲੀ ਦੀ ਵੱਲ ਉਤਰ ਪਈ, ਹੁਣ ਤਾਂ ਪਾਣੀ ਪੂਣੀ ਮਿਲਣਾ ਸ਼ੁਰੂ ਹੋ ਗਿਆ। ਆਹ ਫੁੱਲ ਨੇ, ਕਿੰਨੇ ਸੋਹਣੇ ਲੱਗਦੇ ਨੇ।
ਆਹਾ ਹਾ ਹਾ, ਮੋਟਰਸਾਈਕਲ ਆਪਣਾ ਖੜ੍ਹਾ ਹੋਇਆ, ਅੱਜ ਧੋਣਾ ਸੀ। ਤੇ ਇਸ ਸਾਲ ਆਪਾਂ ਹੇਮਕੁੰਟ ਸਾਹਿਬ ਦੀ ਯਾਤਰਾ ਦੀ ਵੀ ਤਿਆਰੀ ਕਰਨੀ ਹੈ, ਜਾਣਾ ਜ਼ਰੂਰ ਹੈ। ਚਾਰ ਯਾਤਰਾ ਪੂਰੀਆਂ ਹੋ ਗਈਆਂ ਨੇ ਤੇ ਇੱਕ ਯਾਤਰਾ ਆਪਣੀ ਰਹਿ ਗਈ ਹੈ। ਹਾਂਜੀ ਦੋਸਤੋ, ਵੀਡੀਓ ਚੰਗੀ ਲੱਗੇ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰਨਾ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।